ਹਾਂਜੀ, ਜਿੱਦਾਂ ਬੱਚਿਆਂ ਨੂੰ ਫਾਸਟ ਫੂਡ ਪਸੰਦ ਹੁੰਦਾ ਆ ਤੇ ਸਾਨੂੰ ਸੀਗਾ ਵੀ ਵੱਧ ਤੋਂ ਵੱਧ ਬਾਣੀ ਕੰਠ ਕਰਕੇ ਆਉਣਗੇ ਨਾ, ਕਿ ਬੱਚਿਆਂ ਨੂੰ ਉੱਦਾਂ ਹੀ ਹੁੰਦਾ ਜਿੱਦਾਂ ਫ੍ਰੀ ਮਿਲ ਰਿਹਾ ਨਾ, ਤੇ ਸਾਨੂੰ ਤਾਂ ਸੀ ਵੀ ਕਾਫੀ ਬੱਚੇ ਆਉਣਗੇ, ਪਰ ਬੱਚਾ ਇੱਕੋ ਹੀ ਆਇਆ ਤੇ ਉਹਨੇ ਵੀ ਕਿਹਾ ਵੀ ਚੱਲ ਅਗਲੇ ਦਿਨ ਆਵਾਂਗਾ ਮੈਂ, ਅਗਲੇ ਦਿਨ ਉਹ ਵੀ ਨਹੀਂ ਆਇਆ। ਤੇ ਸਾਨੂੰ ਥੋੜ੍ਹਾ ਜਿਹਾ ਮਨ ਨੂੰ ਲੱਗਾ ਕਿ ਆਉਣਾ ਚਾਹੀਦਾ ਸੀ ਜਿੱਦਾਂ ਬੱਚਿਆਂ ਨੂੰ, ਪਰ ਉਹਨਾਂ ਰਿਸਪੌਂਸ ਨਹੀਂ ਆਇਆ। ਜੇ ਇੱਕ ਮਾਂ ਹੀ ਬੱਚੇ ਨੂੰ ਨਾ ਕਿ ਮੈਂ ਕੰਮ ਕਰ ਲਾਂ, ਉਹਦੇ ਲਈ ਮੋਬਾਇਲ ਫੜਾ ਦੇਗੀ, ਤੇ ਫਿਰ ਬੱਚੇ ਨੇ ਤਾਂ ਕੁਛ ਹੋਰ ਨਹੀਂ ਕਰਨਾ, ਤੇ ਉਹਨੂੰ ਵੀ ਲੱਗਦਾ ਕਿ ਇਹ ਮੋਬਾਇਲ ਹੀ ਮੇਰਾ ਦੋਸਤ ਹੈ। ਜਦ ਕਿ ਜਿਹੜੀ ਸਿੱਖਿਆ ਮਾਂ ਪਿਓ ਨੇ ਦੇਣੀ ਹੈ ਨਾ, ਉਹਨਾਂ ਦਾ ਫਰਜ਼ ਵੀ ਆ, ਤੇ ਜਿਹੜੀ ਧਰਮ ਦੀ ਸਿੱਖਿਆ, ਦੂਸਰੀ ਸਿੱਖਿਆ, ਚੰਗੀ ਸਿੱਖਿਆ ਜਿਹੜੀ ਮਾਂ ਪਿਓ ਨੇ ਦੇਣੀ ਆ, ਉਹ ਬੱਚਾ ਜਲਦੀ ਸਕੂਲ ਤੋਂ ਵੀ ਕੈਚ ਨਹੀਂ ਕਰਦਾ।
ਜੀ ਆਪਾਂ ਛੋਟੇ ਬੇਟੇ ਨਾਲ ਵੀ ਗੱਲ ਕਰ ਲੈਂਦੇ ਆ। ਇਹ ਬੇਟਾ, ਕੀ ਨਾਮ ਆਪਣਾ?
ਪ੍ਰਭਜੋਤ ਸਿੰਘ।
ਪ੍ਰਭਜੋਤ ਜੀ, ਜ਼ੁਬਾਨੀ ਪਾਠ ਕਿਹੜਾ ਤੁਹਾਨੂੰ ਆਉਂਦਾ?
ਜਫਰਨਾਮਾ ਵੀ ਆਂਦਾ ਤੇ ਜਪਜੀ ਸਾਹਿਬ ਵੀ ਆਂਦਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਜੀ ਬਿਲਕੁਲ, ਇਹ ਛੋਟਾ ਬੱਚਾ ਜੋ ਕਿ ਜਪਜੀ ਸਾਹਿਬ ਦਾ ਪਾਠ ਇਹਨੇ ਜ਼ੁਬਾਨੀ ਸੁਣਾ ਦਿੱਤਾ। ਸੋ ਇਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੇ ਕੋਲ ਵੀ ਆਓ, ਜਪਜੀ ਸਾਹਿਬ ਦਾ ਪਾਠ ਜ਼ੁਬਾਨੀ ਸੁਣਾਓ ਅਤੇ ਸਾਡੇ ਕੋਲ ਬਰਗਰ ਫ੍ਰੀ ਲਓ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times. ਅੱਜ ਤੁਹਾਨੂੰ ਅਸੀਂ ਇਸ ਐਸੇ ਜੋੜੇ ਨਾਲ ਮਿਲਾਉਣ ਜਾ ਰਹੇ ਹਾਂ, ਗੁਰਸਿੱਖ ਪਰਿਵਾਰ ਚੋਂ ਉਹ ਜੋੜਾ ਹੈ ਅਤੇ ਉਹ ਬੱਚਿਆਂ ਨੂੰ ਆਪਣੇ ਧਰਮ ਨਾਲ ਜੋੜਨ ਦੀ ਸਿੱਖਿਆ ਵੀ ਦੇ ਰਿਹਾ ਹੈ। ਜੀ ਬਿਲਕੁਲ, ਉਹਨਾਂ ਵੱਲੋਂ ਇੱਕ ਐਸਾ ਉਪਰਾਲਾ ਕੀਤਾ ਗਿਆ ਛੋਟੇ ਬੱਚਿਆਂ ਨੂੰ ਆਪਣੇ ਧਰਮ ਨਾਲ ਜੋੜਨ ਲਈ ਕਿ ਜਿਹੜਾ ਵੀ ਇਸ ਰੇਹੜੀ 'ਤੇ, ਮੇਰੀ ਰੇਹੜੀ 'ਤੇ ਆਵੇਗਾ, 8 ਸਾਲ ਛੋਟਾ ਬੱਚਾ ਜੋ ਜਪਜੀ ਸਾਹਿਬ ਦਾ ਕੰਠ ਪਾਠ ਸੁਣਾਵੇਗਾ, ਉਸ ਨੂੰ ਬਰਗਰ ਵਗੈਰਾ ਫ੍ਰੀ ਦਿੱਤੇ ਜਾਣਗੇ। 13 ਸਾਲ ਹਜ਼ੂਰ ਸਾਹਿਬ ਨੌਕਰੀ ਕਰਨ ਤੋਂ ਬਾਅਦ ਬਟਾਲੇ ਵਿਖੇ ਰਹਿ ਰਿਹਾ ਜੋੜਾ, ਗੁਰਸਿੱਖ ਜੋੜਾ, ਜੋ ਕਿ ਗੁਰੂ ਦੇ ਦਿੱਤੇ ਹੋਏ ਬਾਣੇ ਵਿੱਚ ਪਹਿਰਾਵੇ ਵਿੱਚ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਆਪਣੇ ਰੇਹੜੀ 'ਤੇ ਕੰਮ ਕਰ ਰਹੇ ਹਨ ਅਤੇ ਫਾਸਟ ਫੂਡ ਦੀ ਰੇਹੜੀ ਲਗਾਈ ਹੈ, ਨਿਊਡਲ ਬਰਗਰ ਵਗੈਰਾ ਲੋਕਾਂ ਨੂੰ ਖਵਾਉਂਦੇ ਹਨ, ਘਰ ਦਾ ਗੁਜ਼ਾਰਾ ਚੱਲ ਰਿਹਾ। ਸੋ ਛੋਟੇ ਛੋਟੇ ਬੱਚੇ ਵੀ ਉਹਨਾਂ ਦੇ ਜੋ ਸਿੱਖੀ ਵਿੱਚ ਪਹਿਰਾਵੇ ਵਿੱਚ ਤੁਸੀਂ ਦੇਖ ਰਹੇ ਹੋ ਅਤੇ ਜੋੜਾ ਜੋ ਆਪ ਹੈ ਉਹ ਵੀ ਪੂਰਨ ਤੌਰ 'ਤੇ ਸਿੱਖੀ ਪਹਿਰਾਵੇ 'ਚ ਹਨ। ਸੋ ਘਰ ਦਾ ਗੁਜ਼ਾਰਾ ਕਰ ਰਹੇ ਨੇ ਅਤੇ 8 ਸਾਲ ਤੋਂ ਛੋਟੇ ਬੱਚੇ ਜੋ ਕਿ ਆ ਕੇ ਇੱਥੇ ਜਪਜੀ ਸਾਹਿਬ ਦਾ ਪਾਠ ਕੰਠ ਸੁਣਾਉਣਗੇ, ਉਹਨਾਂ ਨੂੰ ਬਰਗਰ ਫ੍ਰੀ ਦਿੱਤਾ ਜਾਵੇਗਾ। ਸੋ ਕਿਸ ਤਰ੍ਹਾਂ ਉਪਰਾਲਾ ਇਹਨਾਂ ਕੀਤਾ, ਕੀ ਮਨ 'ਚ ਸੋਚ ਆਈ, ਸੋ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ, ਭੈਣ ਨਾਲ ਵੀ ਗੱਲ ਕਰਾਂਗੇ, ਵੀਰ ਨਾਲ ਵੀ ਗੱਲ ਕਰਾਂਗੇ। ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਭੈਣ, ਕੀ ਨਾਂ ਜੀ ਆਪਣਾ?
ਸੁਖਜਿੰਦਰ ਕੌਰ।
ਤੇ ਸੁਖਜਿੰਦਰ ਕੌਰ ਜੀ, ਇੱਕ ਤੇ ਬੜਾ ਵਧੀਆ ਉਪਰਾਲਾ ਕੀਤਾ ਤੁਸੀਂ ਵੀ 8 ਸਾਲ ਤੋਂ ਛੋਟੇ ਬੱਚੇ ਜਿਹੜੇ ਆ ਆਉਣਗੇ ਇੱਥੇ, ਇਹ ਜਪਜੀ ਸਾਹਿਬ ਦਾ ਪਾਠ ਸੁਣਾਉਣਗੇ ਕੰਠ, ਉਹਨਾਂ ਨੂੰ ਬਰਗਰ ਫ੍ਰੀ ਦਿੱਤਾ ਜਾਵੇਗਾ। ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਆਪਾਂ ਇੱਦਾਂ ਕਰੀਏ?
ਹਾਂਜੀ, ਹਾਂਜੀ, ਜਿੱਦਾਂ ਬੱਚਿਆਂ ਨੂੰ ਫਾਸਟ ਫੂਡ ਪਸੰਦ ਹੁੰਦਾ ਆ ਤੇ ਸਾਨੂੰ ਸੀਗਾ ਵੀ ਵੱਧ ਤੋਂ ਵੱਧ ਬਾਣੀ ਕੰਠ ਕਰਕੇ ਆਉਣਗੇ ਨਾ, ਕਿ ਬੱਚਿਆਂ ਨੂੰ ਉੱਦਾਂ ਹੀ ਹੁੰਦਾ ਜਿੱਦਾਂ ਫ੍ਰੀ ਮਿਲ ਰਿਹਾ ਨਾ, ਤੇ ਸਾਨੂੰ ਤਾਂ ਸੀ ਵੀ ਕਾਫੀ ਬੱਚੇ ਆਉਣਗੇ, ਪਰ ਬੱਚਾ ਇੱਕੋ ਹੀ ਆਇਆ ਤੇ ਉਹਨੇ ਵੀ ਕਿਹਾ ਵੀ ਚੱਲ ਅਗਲੇ ਦਿਨ ਆਵਾਂਗਾ ਮੈਂ। ਅਗਲੇ ਦਿਨ ਉਹ ਵੀ ਨਹੀਂ ਆਇਆ ਤੇ ਸਾਨੂੰ ਥੋੜ੍ਹਾ ਜਿਹਾ ਮਨ ਨੂੰ ਲੱਗਾ ਕਿ ਆਉਣਾ ਚਾਹੀਦਾ ਸੀ ਜਿੱਦਾਂ ਬੱਚਿਆਂ ਨੂੰ, ਪਰ ਉਹਨਾਂ ਰਿਸਪੌਂਸ ਨਹੀਂ ਆਇਆ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਜਿਹੜੇ ਆਪਣੇ ਸਿੱਖ ਇਤਿਹਾਸ ਨਾਲ ਤੋਂ ਪਰੇ ਹੁੰਦੇ ਜਾ ਰਹੇ ਨੇ, ਨਾ ਗੁਰਬਾਣੀ ਵੱਲ ਧਿਆਨ ਦਿੰਦੇ ਨੇ, ਨਾ ਹੀ ਪਾਠ ਪੂਜਾ ਵੱਲ, ਲੇਕਿਨ ਸਿਰਫ ਮੋਬਾਈਲਾਂ ਵਿੱਚ ਹੀ ਫਸੇ ਰਹਿੰਦੇ ਨੇ?
ਹਾਂਜੀ, ਇਹਦੇ ਵਿੱਚ ਸਭ ਤੋਂ ਵੱਡੀ ਕਮੀ ਪੇਰੈਂਟਸ ਦੀ ਆ। ਜੇ ਇੱਕ ਮਾਂ ਹੀ ਬੱਚੇ ਨੂੰ ਨਾ ਕਿ ਮੈਂ ਕੰਮ ਕਰ ਲਾਂ, ਉਹਦੇ ਲਈ ਮੋਬਾਇਲ ਫੜਾ ਦੇਗੀ ਤੇ ਫਿਰ ਬੱਚੇ ਨੇ ਤਾਂ ਕੁਛ ਹੋਰ ਨਹੀਂ ਕਰਨਾ, ਤੇ ਉਹਨੂੰ ਵੀ ਲੱਗਦਾ ਕਿ ਇਹ ਮੋਬਾਇਲ ਹੀ ਮੇਰਾ ਦੋਸਤ ਆ, ਜਦ ਕਿ ਜਿਹੜੀ ਸਿੱਖਿਆ ਮਾਂ ਪਿਓ ਨੇ ਦੇਣੀ ਹੈ ਨਾ, ਉਹਨਾਂ ਦਾ ਫਰਜ਼ ਵੀ ਆ। ਤੇ ਜਿਹੜੀ ਧਰਮ ਦੀ ਸਿੱਖਿਆ, ਦੂਸਰੀ ਸਿੱਖਿਆ, ਚੰਗੀ ਸਿੱਖਿਆ ਜਿਹੜੀ ਮਾਂ ਪਿਓ ਨੇ ਦੇਣੀ ਆ, ਉਹ ਬੱਚਾ ਜਲਦੀ ਸਕੂਲ ਤੋਂ ਵੀ ਕੈਚ ਨਹੀਂ ਕਰਦਾ। ਤੇ ਇੱਥੇ ਪੇਰੈਂਟਸ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਬਿਠਾ ਕੇ ਤੇ ਸਿੱਖਿਆ, ਸਿੱਖੀ ਦੀ ਕਹਾਣੀਆਂ ਦੱਸਣਾ ਨਾ, ਸਾਖੀਆਂ ਸੁਣਾਉਣ, ਤੇ ਉਹਨਾਂ ਨੂੰ ਜਦੋਂ ਆਪਣਾ ਨਿਤਨੇਮ ਕਰਦੇ ਆ ਨਾ ਆਪਾਂ, ਤੇ ਲਾਗੇ ਬਿਠਾਉਣ, ਤਾਂ ਕਿ ਉਹ ਬੱਚਾ ਜਦੋਂ ਨਿਤਨੇਮ ਸੁਣੇਗਾ, ਮਾਂ ਨੂੰ ਦੇਖੇਗਾ ਕਿ ਵੀ ਮਾਂ ਪਿਓ ਸਾਡੇ ਇਹੀ ਕਰਦੇ ਆ ਨਾ, ਤੇ ਉਹ ਉਹਨੇ ਆਟੋਮੈਟਿਕਲੀ ਉਸ ਚੀਜ਼ ਨੂੰ ਕੈਚ ਕਰ ਲੈਣਾ।
ਭੈਣ, ਤੁਸੀਂ ਵੀ ਰਹਿ ਕੇ ਆਏ ਹੋ 13 ਸਾਲ ਹਜ਼ੂਰ ਸਾਹਿਬ ਵਿਖੇ, ਉੱਥੇ ਨੌਕਰੀ ਕੀਤੀ ਹੈ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਬਟਾਲੇ ਆਉਂਦੇ ਹੋ, ਕਿਸ ਤਰ੍ਹਾਂ ਦਾ ਰਿਹਾ ਇਹ ਸਫ਼ਰ?
ਹਾਂਜੀ, ਉਹ ਬਹੁਤ ਵਧੀਆ ਰਿਹਾ। ਦੋਨੋਂ ਹੀ ਸਿਚੁਏਸ਼ਨਸ ਕਾਫੀ ਵਧੀਆ ਸੀਗੀਆਂ। ਉੱਥੇ ਰਹਿਣਾ, ਗੁਰੂ ਘਰ ਰਹਿਣਾ ਹੈ ਨਾ, ਗੁਰੂ ਘਰ ਦੀ ਤਾਂ ਬਖਸ਼ਿਸ਼ ਹੀ ਹੋਰ ਹੁੰਦੀ ਹੈ। ਤੇ ਮੇਰਾ ਸ਼ੁਰੂ ਤੋਂ ਮਨ ਵੀ ਇਹੀ ਸੀ, ਜਿੱਦਾਂ ਮੈਰਿਜ ਤੋਂ ਪਹਿਲਾਂ ਵੀ ਨਾ, ਕਿ ਮੈਂ ਗੁਰੂ ਘਰ ਹੀ ਰਹਿਣਾ। ਤੇ ਮਹਾਰਾਜ ਨੇ ਕੋਈ ਵੀ ਇੱਛਾ ਅਧੂਰੀ ਨਹੀਂ ਰਹਿਣ ਦਿੱਤੀ ਅੱਜ ਤੱਕ। ਤੇ ਮਹਾਰਾਜ ਮੈਨੂੰ ਗੁਰੂ ਘਰ ਪ੍ਰੋਪਰ ਲੈ ਕੇ ਗਏ, ਉੱਥੇ ਹੀ ਰਹਿਣਾ, ਉੱਥੇ ਹੀ ਸਾਰਾ ਕੁਛ ਕਰਨਾ। ਤੇ ਕਹਿ ਲਓ ਕਿ ਇੱਕ ਥੋੜ੍ਹਾ ਜਿਹਾ ਲੱਗਾ ਜਦੋਂ ਅਸੀਂ ਉੱਥੋਂ ਆਏ ਕਿ ਹਾਏ ਪਤਾ ਨਹੀਂ ਕੀ ਹੋ ਗਿਆ ਨਾ।
ਹਾਂ ਵੀ ਯਕਦਮ ਆਪਾਂ ਗੁਰੂ ਤੋਂ ਦੂਰ ਹੋ ਜਾਂਦੇ ਆ।
ਤੇ ਹਾਂਜੀ ਹਾਂਜੀ ਹਾਂਜੀ, ਇਸੇ ਤਰ੍ਹਾਂ ਥੋੜ੍ਹਾ ਜਿਹਾ ਲੱਗਾ ਕਿ ਆਹ ਕੀ ਹੋਇਆ, ਮੇਰੇ ਤਾਂ ਉਹਨਾਂ ਮਤਲਬ ਮੇਰੇ ਕੋਲ ਜਾ ਨਹੀਂ ਹੋਣਾ ਗੁਰੂ ਘਰ ਹੈ ਨਾ।
ਤੇ
ਪਰ ਫਿਰ ਮਹਾਰਾਜ ਦੇ ਬਚਨ ਯਾਦ ਆਏ ਕਿ ਜਿਹੜਾ ਮਨੋਂ ਯਾਦ ਕਰਦਾ ਨਾ, ਅਸਲੀ ਉਹੀ ਹੈ ਮਹਾਰਾਜ ਦੇ ਕੋਲ। ਤੇ ਮਹਾਰਾਜ ਨੇ ਖੁਦ ਹੀ ਬਖਸ਼ਿਸ਼ ਵੀ ਕੀਤੀ। ਕਹਿੰਦੇ ਆ ਨਾ, ਜਦੋਂ ਉਹ ਸੋਝੀ ਦਿੰਦਾ, ਖੁਦ ਹੀ ਦਿੰਦਾ। ਇਨਸਾਨ ਦੀ ਕੋਈ ਆਪਣੀ ਸੋਚ ਨਹੀਂ ਹੁੰਦੀ ਉਹਦੇ ਵਿੱਚ, ਕੋਈ ਆਪਣਾ ਕਰਮ ਵੀ ਨਹੀਂ ਹੁੰਦਾ। ਜੇ ਕਰਮਾਂ ਦੇ ਅਕੋਰਡਿੰਗ ਆਪਾਂ ਕਹੀਏ ਬਖਸ਼ ਲੈ, ਤਾਂ ਉਹ ਕਦੀ ਨਹੀਂ ਬਖਸ਼ੇ ਜਾਵਾਂਗੇ ਨਾ। ਤੇ ਮਹਾਰਾਜ ਨੇ ਸੋਝੀ ਬਖਸ਼ੀ, ਮਹਾਰਾਜ ਨੇ ਪ੍ਰੇਰਨਾ ਬਖਸ਼ੀ ਹੈ ਨਾ ਜਪਣ ਦੀ ਵੀ, ਤੇ ਉਹਨਾਂ ਨੇ ਇੱਦਾਂ ਦਾ ਚਲਾਇਆ ਕਿ ਹੁਣ ਆਨੰਦ ਹੀ ਆਨੰਦ ਆ ਉਹਨਾਂ ਦੀ ਕਿਰਪਾ ਦੇ ਨਾਲ।
ਘਰ ਦਾ ਗੁਜ਼ਾਰਾ ਕਿੱਦਾਂ ਹੋਣ ਡਿਆ? ਕਿਉਂ ਫਾਸਟ ਫੂਡ ਆ ਤੇ ਕਿੰਨੀ ਕੁ ਆਮਦਨ ਹੋ ਜਾਂਦੀ, ਗੁਜ਼ਾਰਾ ਸਹੀ ਹੋ ਜਾਂਦਾ ਜਾਂ ਕਿੱਦਾਂ ਜੀ?
ਨਹੀਂ, ਫਾਸਟ ਫੂਡ ਥੋੜ੍ਹਾ ਜਿਹਾ ਠੀਕ ਹੀ ਚੱਲ ਰਿਹਾ, ਫਿਰ ਵੀ ਚਲੋ ਘਰ ਦਾ ਗੁਜ਼ਾਰਾ ਹੋ ਜਾ ਰਿਹਾ ਨਾ, ਉਹਨਾਂ ਕੋਈ ਖਾਸ ਨਹੀਂ ਚੱਲ ਰਿਹਾ ਬਸ।
ਸੁਣਿਆ ਤੁਸੀਂ ਆਪ ਵੀ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਵੀ ਪਾਠ ਵਗੈਰਾ ਕਰਦੇ ਜੇ?
ਹਾਂਜੀ, ਉਹ ਤਾਂ ਅਸੀਂ ਪੂਰੇ ਬਾਣੀ 'ਚ ਜਿੱਦਾਂ ਮਹਾਰਾਜ ਦੀ ਕਿਰਪਾ ਆ, ਤੇ ਘਰ ਇਹ ਚੀਜ਼ ਕੀਤੀ ਨਹੀਂ ਜਾਂਦੀ। ਇਹ ਮਹਾਰਾਜ ਕਰਵਾ ਲਏ ਤੇ ਕਰਵਾ ਲਏ ਨਾ, ਉਹਨਾਂ ਦੀ ਕਿਰਪਾ ਰਹੀ ਹੈ ਸ਼ੁਰੂ ਤੋਂ ਹੀ। ਜਦੋਂ ਜਿੱਦਾਂ ਅੰਮ੍ਰਿਤਧਾਰੀ ਵੀ ਹੋਏ ਆ, ਉਦੋਂ ਵੀ ਕਿਰਪਾ ਨਾਲ ਹੀ ਹੋਏ ਆ ਨਾ। ਮਹਾਰਾਜ ਦੇ ਪੰਜ ਸਿੰਘ ਖੁਦ ਹੀ ਲੈਣ ਆਏ ਸੀਗੇ ਨਾ, ਤਾਂ ਉਸ ਕਿਰਪਾ ਨੂੰ ਯਾਦ ਕਰਦੇ ਹੋਏ, ਉਸ ਬਖਸ਼ਿਸ਼ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਉਨੀਆਂ ਬਖਸ਼ਿਸ਼ਾਂ ਨਾਲ ਆਨੰਦ ਮਾਣਦੇ ਹੋਏ ਨਾ, ਤੇ ਅੱਜ ਜੇ ਕਿਤੇ ਥਿੜਕਣਾ ਵੀ ਚਾਹੀਏ ਨਾ, ਤੇ ਯਾਦ ਆ ਜਾਂਦਾ ਕਿ ਕੀ ਹੋ ਸਕਦਾ।
ਤੇ ਕਦੀ ਵੀ ਨਹੀਂ। ਇਸ ਸਿੱਖੀ ਦੀ ਕਹਿ ਲਓ ਨਾ ਕਿਰਪਾ ਹੀ ਬਹੁਤ ਹੈ। ਬਸ ਇਨਸਾਨ ਨੂੰ ਪ੍ਰੇਮ ਦੇ ਨਾਲ ਤੇ ਪੂਰਾ ਗੁਰੂ ਤੇ ਭਰੋਸਾ ਲੈ ਕੇ ਚੱਲਣਾ ਚਾਹੀਦਾ, ਕੁਛ ਵੀ ਹੋ ਜਾਏ ਜ਼ਿੰਦਗੀ 'ਚ। ਕਿਉਂਕਿ ਜੇ ਆਪਾਂ ਯਾਦ ਰੱਖਾਂਗੇ ਨਾ ਕਿ ਆਪਾਂ ਧਰਤੀ 'ਤੇ ਕਰਨ ਕੀ ਆਏ ਹਾਂ, ਇਸ ਚੀਜ਼ ਨੂੰ ਵਿਚਾਰਾਂਗੇ, ਔਰ ਜਦੋਂ ਖਾਸ ਕਰਕੇ ਮਹਾਰਾਜ ਜੀ ਸੋਝੀ ਦੇਣਗੇ ਇਸ ਚੀਜ਼ ਦੀ, ਤੇ ਆਪਾਂ ਬਹੁਤ ਆਨੰਦਪੂਰਵਕ ਕਿਸੇ ਵੀ ਅਵਸਥਾ ਵਿੱਚ ਰਹਿ ਸਕਦੇ ਹਾਂ।
ਹਾਂ, ਭੈਣੇ ਗੱਲ ਕਰਨੀ ਸੀ ਕਿ ਸੰਪੂਰਨ ਬਾਣੀ ਤੁਸੀਂ ਵੀ, ਤੁਹਾਡੇ ਘਰ ਵਾਲੇ ਵੀ ਇੱਥੇ ਰੇਹੜੀ 'ਤੇ ਆਉਂਦੇ ਹੋ, ਇੱਥੇ ਕਈ ਸ਼ਰਾਬੀ ਵੀ ਆਉਂਦੇ ਆ ਜਾਂ ਕਈ ਸਿਗਰਟਾਂ ਬੀੜੀਆਂ ਪੀ ਕੇ ਲਾਗੇ ਖਲੋ ਕੇ ਪੀਂਦੇ ਨੇ, ਤੇ ਫਿਰ ਗੁੱਸਾ ਜਿਹਾ ਨਹੀਂ ਆਉਂਦਾ?
ਹਾਂਜੀ। ਨਹੀਂ, ਗੁੱਸਾ ਨਹੀਂ ਆਉਂਦਾ। ਮਹਾਰਾਜ ਦੀ ਇੰਨੀ ਇੱਕ ਬਖਸ਼ਿਸ਼ ਹੈ ਨਾ, ਇਹਨਾਂ ਚੀਜ਼ਾਂ ਦਾ ਗੁੱਸਾ ਨਹੀਂ ਆਉਂਦਾ। ਸੋਝੀ ਆਉਂਦੀ ਆ ਕਿ ਇਸ ਪਰਸਨ ਨੂੰ ਇੰਨੀ ਸੋਝੀ ਨਹੀਂ ਹੈ ਨਾ, ਤੇ ਆਪਾਂ ਨੂੰ ਉਹਨੂੰ ਕਹਿ ਦੇਣਾ ਚਾਹੀਦਾ। ਬਾਰੇ ਕਹਿੰਦੇ ਕਹਿ ਦਿਓ। ਤੇ ਅੱਜ ਤੱਕ ਇੱਦਾਂ ਦਾ ਨਹੀਂ ਆਇਆ। ਜੇ ਕੋਈ ਇੱਦਾਂ ਲਾਗੇ ਖੜ੍ਹ ਕੇ ਪੀ ਵੀ ਰਿਹਾ, ਉਹਨੂੰ ਅਸੀਂ ਮਨਾ ਕਰੀਏ ਤਾਂ ਜਾਏ ਨਾ, ਸਤਿਕਾਰ ਪੂਰਵਕ ਚਲਾ ਵੀ ਜਾਂਦਾ। ਤੇ ਜੇ ਕੋਈ ਉੱਦਾਂ ਦਾ ਆ ਵੀ ਜਾਂਦਾ, ਥੋੜ੍ਹਾ ਜਿਹਾ ਹਟ ਕੇ ਗੱਲ ਕਰਦਾ, 2 ਫੁੱਟ ਦੂਰੀ ਬਣਾ ਕੇ ਰੱਖਦਾ। ਤੇ ਇਹ ਕਿਰਪਾ ਹੀ ਕਿਰਪਾ ਹੈ ਮਹਾਰਾਜ ਦੀ, ਬਾਣੀ ਦੀ ਕਿਰਪਾ ਹੀ।
ਯਾਨੀ ਕਿ ਬਾਣੀ ਦਾ ਪੂਰਾ ਮਾਣ ਸਤਿਕਾਰ ਹੁੰਦਾ ਲੋਕਾਂ ਨੂੰ।
ਹਾਂਜੀ, ਬਹੁਤ ਬਹੁਤ ਮਹਾਰਾਜ ਨੇ ਬਾਣੀ ਦਾ ਬਹੁਤ ਮਾਣ ਸਤਿਕਾਰ ਦਿੱਤਾ। ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਇੰਨਾ ਕੁ ਦਿੱਤਾ ਉਹਨਾਂ ਨੇ। ਹਾਂਜੀ।
ਭੈਣ, ਕਿਤੇ ਜ਼ਿੰਦਗੀ 'ਚ ਉਤਾਰ ਚੜ੍ਹਾਅ ਵੀ ਆਉਂਦੇ ਨੇ, ਕਿਤੇ ਉਹ ਪੁਰਾਣਾ ਸਮਾਂ ਚੇਤੇ ਕਰਕੇ ਮਨ ਨਹੀਂ ਭਰ ਆਉਂਦਾ ਕਿ ਕਿੱਥੇ ਉਹ ਸਮਾਂ ਸੀਗਾ, ਗੁਰੂ ਦੇ ਨਾਲ ਲੜ ਲੱਗੇ ਸੀ, 24 ਘੰਟੇ ਗੁਰਦੁਆਰੇ ਰਹਿੰਦੇ ਸੀ ਆਪਾਂ, ਤੇ ਕਈ ਐਸੀਆਂ ਗੱਲਾਂ ਹੋ ਜਾਂਦੀਆਂ, ਤੇ ਹੁਣ ਇੱਥੇ ਆ ਕੇ ਬਰਗਰ ਰੇਹੜੀ ਦੇ ਆਪਾਂ ਵੇਚ ਕੇ ਤੇ ਗੁਜ਼ਾਰਾ ਕਰਦੇ ਹਾਂ।
ਹਾਂਜੀ। ਹਾਂਜੀ, ਨਹੀਂ, ਉਹਨਾਂ ਨੇ ਨਾ ਜਿੱਦਾਂ ਹਰੇਕ ਇਨਸਾਨ ਦੀ ਆਪਣੀ ਆਪਣੀ ਸੋਚ ਹੁੰਦੀ ਆ ਤੇ ਉਹਦੇ ਅੰਦਰ ਕਾਫੀ ਸੋਚਾਂ ਚੱਲਦੀਆਂ ਰਹਿੰਦੀਆਂ ਨਾ। ਇੱਦਾਂ ਸਾਡੇ ਅੰਦਰ ਵੀ ਸੀ ਕਿ ਕਿਰਤ ਬਿਰਤ ਵਾਲਾ ਇਨਸਾਨ ਪਤਾ ਨਹੀਂ ਕਿੱਦਾਂ ਰਹਿੰਦਾ ਹੈ ਨਾ। ਤੇ ਮਹਾਰਾਜ ਨੇ ਵਿਖਾਇਆ, ਮਹਾਰਾਜ ਨੇ ਵਿਖਾਇਆ ਚੰਗੀ ਤਰ੍ਹਾਂ ਕਿ ਕਿਰਤ ਬਿਰਤ ਵਿੱਚ ਵੀ ਅਸੀਂ ਕਿੱਦਾਂ ਨਾਮ ਜਪ ਸਕਦੇ ਹਾਂ। ਤੇ ਮੈਂ ਕਹਿੰਦੀ ਇਹ ਤਾਂ ਮਹਾਰਾਜ 'ਤੇ ਉਸ ਟਾਈਮ ਅਸੀਂ ਸੋਚਦੇ ਸੀਗੇ ਕਿ ਪਤਾ ਨਹੀਂ ਕੀ ਹੋ ਗਿਆ, ਪਰ ਇਹ ਸਾਡੇ ਮਹਾਰਾਜ ਦੀ, ਉਸ ਅਕਾਲ ਪੁਰਖ ਦੀ, ਗੁਰੂ ਮਹਾਰਾਜ ਦੀ, ਸਭ ਦੀ ਕਿਰਪਾ ਆ ਕਿ ਉਹਨਾਂ ਨੇ ਸਾਨੂੰ ਦੋਨੋਂ ਤਰ੍ਹਾਂ ਰਹਿਣਾ ਸਿਖਾਇਆ। ਬਹੁਤ ਵੱਡੀ ਕਿਰਪਾ ਆ ਕਿ ਸਾਨੂੰ, ਮੇਰੇ ਲਈ ਤਾਂ ਬਹੁਤ ਹੀ ਵੱਡੀ ਹੈ ਕਿ ਉਹਨਾਂ ਨੇ ਮੈਨੂੰ ਇੱਥੇ ਵੀ ਆ ਕੇ ਉਸ ਰੰਗ ਚੋਂ ਕੱਢ ਕੇ ਵੀ ਇੱਥੇ ਵੀ ਆ ਕੇ ਉਹ ਤੋਂ ਹੁਣ ਬਹੁਤ, ਮੈਂ ਕਹਿੰਦੀ ਕਿਤੇ ਵੱਧ ਆਨੰਦ ਬਖਸ਼ਿਆ ਉਹਨਾਂ ਨੇ।
ਆ ਕੇ ਤੁਸੀਂ ਘਰ ਵਾਲੇ ਦੀ ਮਦਦ ਕਰਦੇ ਹੋ, ਜੂਠੇ ਭਾਂਡੇ ਆ ਉਹ ਵੀ ਧੋਣੇ ਪੈਂਦੇ ਆ, ਕੰਮ ਵੀ ਕਰਾਉਣਾ ਪੈਂਦਾ।
ਹਾਂਜੀ। ਨਹੀਂ, ਇੱਦਾਂ ਦਾ ਲੱਗਦਾ ਨਹੀਂ ਕੁਛ, ਨਹੀਂ ਇੱਦਾਂ ਦਾ ਨਹੀਂ ਕੁਛ ਲੱਗਦਾ ਵਾਹਿਗੁਰੂ। ਕਿਰਤ ਬਿਰਤ ਨੂੰ ਆਪਾਂ ਇਸ ਤਰੀਕੇ ਨਾਲ ਨਹੀਂ ਲੈ ਸਕਦੇ ਕਿ ਆਪਾਂ ਜੂਠੇ ਭਾਂਡੇ ਧੋਂਦੇ ਹਾਂ, ਹੈ ਨਾ। ਨਹੀਂ, ਜਦੋਂ ਆਪਾਂ ਕਿਰਤ ਬਿਰਤ ਕਰ ਰਹੇ ਹਾਂ ਤਾਂ ਕਿਰਤ ਬਿਰਤ ਦੇ ਤਰੀਕੇ ਨਾਲ ਹੀ ਰਹਿਣਾ ਚਾਹੀਦਾ, ਉਹਨੂੰ ਵੀ ਇੱਕ ਸੇਵਾ ਦੇ ਭਾਵਨਾ ਨਾਲ ਲੈ ਕੇ ਨਾ। ਤੇ ਮੈਨੂੰ ਨਹੀਂ ਲੱਗਦਾ ਕਿਸੇ ਸਿੱਖ ਨੂੰ ਕਦੀ ਜੂਠੇ ਭਾਂਡੇ ਮਾਂਜਦੇ ਲੱਗਦਾ ਹੋਊ ਕਿ ਮੈਂ ਜੂਠੇ ਭਾਂਡੇ ਮਾਂਜਦਾ, ਕਿਉਂਕਿ ਜੇ ਉਹਦਾ ਨਾਮ ਚੱਲਦਾ ਤਾਂ ਉਹਨੂੰ ਜੂਠਾ ਕੁਛ ਵੀ ਨਹੀਂ ਲੱਗਦਾ। ਹਾਂਜੀ।
ਸੋ ਕਈ ਐਸੀਆਂ ਔਰਤਾਂ, ਮਹਿਲਾਵਾਂ ਜਾਂ ਲੜਕੀਆਂ ਵੀ ਹਨ ਜੋ ਇੱਦਾਂ ਬਾਹਰ ਨਿਕਲ ਕੇ ਕੰਮ ਕਰਨਾ ਚਾਹੁੰਦੀਆਂ ਨੇ, ਲੇਕਿਨ ਉਹਨਾਂ ਨੂੰ ਜਾਂ ਤਾਂ ਘਰ ਦੀ ਕੋਈ ਮਜਬੂਰੀ ਹੋ ਜਾਂਦੀ ਆ ਜਾਂ ਉਹ ਸ਼ਰਮ ਦੇ ਮਾਰੇ ਬਾਹਰ ਨਿਕਲ ਕੇ ਕੰਮ ਨਹੀਂ ਕਰਦੀਆਂ।
ਹਾਂਜੀ, ਇਹ ਤਾਂ ਹੈ। ਇਹ ਹੁਣ ਜਿਸ ਤਰ੍ਹਾਂ ਘਰ ਪੱਖੋਂ ਹੁੰਦਾ ਨਾ, ਕੋਈ ਪੇਰੈਂਟਸ ਚਾਹੁੰਦੇ ਆ, ਕੋਈ ਨਹੀਂ ਚਾਹੁੰਦੇ, ਹੈ ਨਾ। ਅਤੇ ਇਹਦੇ ਲਈ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਜਿਸ ਤਰੀਕੇ ਦਾ ਕਿਸ ਦਾ ਘਰ ਦਾ ਰਹਿਣ ਸਹਿਣ ਹੈ ਨਾ, ਅਤੇ ਵੱਡਿਆਂ ਦੇ ਮੰਨ ਕੇ ਵੀ ਚੱਲਣੀ ਪੈਂਦੀ ਹੈ ਨਾ, ਉਹਨਾਂ ਦੇ ਅੰਡਰ 'ਚ ਹੀ ਰਹਿਣਾ ਪੈਂਦਾ। ਅਤੇ ਅਸੀਂ ਤਾਂ ਆਪਣਾ ਕਹਿੰਦੇ ਹਾਂ ਕਿ ਸਾਡੇ 'ਤੇ ਗੁਰੂ ਮਹਾਰਾਜ ਦੀ ਕਿਰਪਾ ਬਹੁਤ ਆ ਕਿ ਉਹਨਾਂ ਦੇ ਅਕੋਰਡਿੰਗ ਜੇ ਕੰਮ ਕਰਨਾ ਚਾਹੇ ਤਾਂ ਕੰਮ ਕਰ ਲਿਆ, ਜੇ ਗੁਰੂ ਘਰ ਜਾਣਾ ਚਾਹੇ ਤਾਂ ਗੁਰੂ ਘਰ ਚਲੇ ਗਏ। ਕੋਈ ਮੈਂ ਕਹਿੰਦੀ ਇੰਨਾ ਮਹਾਰਾਜ ਦੀ ਇੰਨੀ ਕਿਰਪਾ ਨਾ, ਇੰਨਾ ਵਧੀਆ ਮੈਨੂੰ ਸਿੰਘ ਬਖਸ਼ਿਆ ਨਾ ਮਹਾਰਾਜ ਨੇ ਕਿ ਕਹਿ ਲਓ ਉਹਦੇ ਰੂਪ 'ਚ ਉਤਰ ਕੇ ਇਹ ਸਿੰਘ ਹੀ ਆਇਆ ਹੋਇਆ ਅਤੇ ਬਹੁਤ ਹੀ।
ਜੀ ਬਿਲਕੁਲ, ਦੋ ਭਚੰਗੀ ਵੀ ਹੈਗੇ ਨੇ, ਸੋ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਤੁਸੀਂ ਲੋਕਾਂ ਨੂੰ ਆਪਾਂ ਦਿੰਦੇ ਆ ਵੀ Japji Sahib ਦਾ ਪਾਠ ਸੁਣਾਉਣ ਤੇ ਬਰਕਤ ਫਰੀਦ ਕੀ ਭੁਝੰਗਿਆ ਆਪ ਤੁਹਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਪਾਠ ਆਉਂਦਾ ਜ਼ਬਾਨੀ?
ਹਾਂਜੀ ਹਾਂਜੀ, ਬੇਟੇ ਨੂੰ ਆਉਂਦਾ, ਬੇਟੇ ਨੇ ਕੰਠ ਕੀਤਾ ਹੋਇਆ ਅਤੇ ਉਹ ਸੁਣਾਏਗਾ ਤੁਹਾਨੂੰ।
ਜੀ ਜੀ, ਆਪਾਂ ਛੋਟੇ ਬੇਟੇ ਨਾਲ ਵੀ ਗੱਲ ਕਰ ਲੈਂਦੇ ਆ। ਇਹ ਬੇਟਾ, ਕੀ ਨਾਮ ਆਪਣਾ?
ਪ੍ਰਭਜੋਤ ਸਿੰਘ।
ਪ੍ਰਭਜੋਤ ਜੀ, ਜ਼ੁਬਾਨੀ ਪਾਠ ਕਿਹੜਾ ਤੁਹਾਨੂੰ ਆਉਂਦਾ?
ਜਫਰਨਾਮਾ ਵੀ ਆਂਦਾ ਤੇ Japji Sahib ਵੀ ਆਂਦਾ।
ਸੁਣਾਓਗੇ? ਸੁਣਾਓ ਫਿਰ ਸਾਨੂੰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁੱਖਿਆ ਭੁੱਖ ਨ ਉਤਰੀ ਜੇ ਬੰਨਾ ਪ੍ਰਿਆ ਪਾਰ, ਸਹਿ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਹੀ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ, ਹੁਕਮੀ ਹੋਵਨ ਜੇ ਹੁਕਮ ਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਆ ਹੈ। ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ ਹੈ। ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੈ ਨ ਕੋਏ। ਗਾਵੇ ਕੋ ਤਾੜ ਹੋਵਾ ਕਿਸ ਤਾੜ, ਗਾਵੇ ਕੋ ਦਾਤ ਜਾਣੈ ਢਸਾੜ। ਗਾਵੇ ਕੋ ਗੁਣ ਵਡਿਆਈਆਂ ਵਿਚਾਰ, ਗਾਵੇ ਕੋ ਸਾਜ ਕਰੇ ਤੜਕੇ। ਗਾਵੇ ਕੋ ਜੀ ਲੈ ਫਿਰਦੇ, ਗਾਵੇ ਕੋ ਜਾਪੇ ਦਿਸੇ ਦੂਰ। ਗਾਵੇ ਕੋ ਵੇਖੇ ਹਾਜ਼ਰ ਹਦੂਰ, ਕਥਨਾ ਕਥੀ ਨਾ ਆਵੇ ਟੋਲ। ਕਥ ਕਥ ਕਾਥੇ ਕਾਥੇ ਕਥੀ ਕੋਟੀ ਕੋਟ ਕੋਟ। ਦੇ ਦਾ ਲੈ ਦੇ ਦਾ ਦੇ ਲੈ ਦੇ ਥਕ ਪਾਹੇ, ਜੁਗਾ ਜੁਗ ਤਰਖਾਈ ਖਾਏ ਹੁਕਮੀ ਹੁਕਮ ਚਲਾਹੇ ਰਾਹੋ। ਨਾਨਕ ਬਿਗਸੈ ਬੇਪਰਵਾਹੋ, ਸਾਚਾ ਸਾਹਿਬ ਸਾਚ ਦਾ ਭਾਖਿਆ ਪਉ ਅਪਾਰ। ਆਖਿਆ ਮੰਗੇ ਦੇ ਦੇ ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰੱਖੀਏ ਜੇ ਸੰਤਰੇ ਪਿਆਰ।
ਹਾਂ, ਜਿਤ ਦਿਸੈ ਦਰਬਾਰ ਮੋਹ ਕੇ ਬੋਲਣ ਬੋਲੀਐ ਜਸ ਤੇਰੇ।
ਠੀਕ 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 ਜੀ। ਜੀ ਬਿਲਕੁਲ, ਇਹ ਛੋਟਾ ਬੱਚਾ ਜੋ ਕਿ Japji Sahib ਦਾ ਪਾਠ ਇਹਨੇ ਜ਼ੁਬਾਨੀ ਸੁਣਾ ਦਿੱਤਾ। ਸੋ ਇਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੇ ਕੋਲ ਵੀ ਆਓ, Japji Sahib ਦਾ ਪਾਠ ਜ਼ੁਬਾਨੀ ਸੁਣਾਓ ਅਤੇ ਸਾਡੇ ਕੋਲ ਬਰਗਰ ਫ੍ਰੀ ਲਓ। ਇਹ ਇੱਕ ਉਪਰਾਲਾ ਹੈ, ਬੜਾ ਵਧੀਆ ਉਪਰਾਲਾ ਹੈ ਆਪਣੇ ਧਰਮ ਨਾਲ ਜੋੜਨ ਦਾ, ਤੇ ਜਿਹਨੂੰ ਵੀ ਕੋਈ ਪਾਠ ਆਪਣੇ ਧਰਮ ਦਾ ਆਉਂਦਾ ਹੈ ਤੇ ਆ ਕੇ ਇੱਥੇ ਬਰਗਰ ਖਾ ਸਕਦਾ ਹੈ। ਸੋ ਸਾਨੂੰ ਵੀ ਆਪਣੇ ਬੱਚਿਆਂ ਨੂੰ ਆਪਣੇ ਆਪਣੇ ਧਰਮ ਨਾਲ ਜ਼ਰੂਰ ਜੋੜਨਾ ਚਾਹੀਦਾ, ਆਪਣੇ ਇਤਿਹਾਸ ਨਾਲ ਜ਼ਰੂਰ ਸੁਣਾਉਣਾ ਚਾਹੀਦਾ ਹੈ, ਤਾਂ ਜੋ ਆਪਣੇ ਇਤਿਹਾਸ ਵਿੱਚ ਆਪਣੇ ਜੋ ਪੁਰਾਤਨ ਵਿਰਸਾ ਹੈ ਉਹਨਾਂ ਜੋੜ ਕੇ ਆਪਾਂ ਵੀ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕੀਏ। Ludhiana Times ਲਈ ਜਸਵਿੰਦਰ ਬੇਦੀ, ਗੁਰਦਾਸਪੁਰ।